ਸ਼੍ਰੀ ਵਾਹਿਗੁਰੂ ਜੀ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ।
ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ।
ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ।
ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ।
ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ।
ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ।
ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ।
ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਸ਼ਰਧਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹਾਂ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਕਰ ਗਹਿ ਲੀਨੀ ਸਾਜਨ ਹੈ, ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।